ਔਰ ਭਗਤ ਸਿੰਘ ਨੇ ਇਹ ਕਹਿਣਾ ਵੀ ਦੇਸ਼ ਦੇ ਅੰਦਰ ਆਜ਼ਾਦੀ ਚਾਹੀਦੀ ਆ, ਪਰ ਆਜ਼ਾਦੀ ਕਿੱਦਾਂ ਦੀ ਹੋਵੇ, ਇਹ ਮਕਸਦ ਅੱਜ ਤੱਕ ਸਾਡਾ ਇਹ ਪੂਰਾ ਨਹੀਂ ਹੋਇਆ। ਅੱਜ ਤੱਕ ਉਹੀ ਵਿਚਾਰ ਜਿਹੜਾ ਘੁੰਮਦਾ, ਅੱਜ ਤੱਕ ਆਪਾਂ ਸੜਕਾਂ ਦੇ ਵਾਲੀ ਦਾ ਕੋਸੀ ਦਾ ਆਪਾਂ ਪੜ੍ਹਨ ਵਾਸਤੇ ਬਾਹਰ ਭੇਜਦੇ ਆ, ਪਰ ਸਰਕਾਰਾਂ ਨੇ ਚਾਲੀ ਪੰਜਾਹ ਦਿਨਾਂ ਬਾਅਦ ਜਾ ਕੇ ਇਨਸਾਫ ਨਹੀਂ ਪੂਰਾ ਦਿੱਤਾ। ਇਹ ਪਹਿਲੀ ਵਾਰੀ ਇਤਿਹਾਸ ਵਿੱਚ ਹੋਇਆ ਵੀ ਪੋਸਟਮਾਰਟਮ ਪਹਿਲਾਂ ਹੋਇਆ, ਸੰਸਕਾਰ ਹੁੰਦਾ ਤੇ ਫਿਰ ਐਫ ਆਈ ਆਰ ਦਰਜ ਹੁੰਦੀ ਆ। ਹੁੰਦਾ ਕੀ ਆ ਵੀ ਜਦੋਂ ਘਟਨਾ ਵਾਪਰ ਜੇ, ਪਹਿਲਾਂ ਐਫ ਆਈ ਆਰ ਦਰਜ ਹੁੰਦੀ ਆ, ਫਿਰ ਪੋਸਟਮਾਰਟਮ ਹੁੰਦਾ, ਫਿਰ ਅਗਲੀ ਕਾਰਵਾਈ ਚੱਲਦੀ ਆ। ਇਹ ਪੁੱਠਾ ਗੇੜਾ ਵੱਜਿਆ ਅੱਜ ਇਤਿਹਾਸ ਦੇ ਵਿੱਚ। ਜਦੋਂ ਲੋਕ ਉੱਠੇ ਤੇ ਲੋਕਾਂ ਨੇ ਫਿਰ ਉਹ ਸਿੱਧੇ ਕਰਤੇ ਤੇ ਸਜ਼ਾਵਾਂ ਸੀ, ਤਾਂ ਸੁਪਰੀਮ ਕੋਰਟ ਨੇ ਦੁਬਾਰਾ ਉਹੀ ਬੰਦੇ ਫਿਰ ਖਿੱਚ ਲਏ ਸੁਪਰੀਮ ਕੋਰਟ ਦੇ ਅੰਦਰ। ਲੋਕਾਂ ਨੇ ਮੁਜ਼ਾਹਰੇ ਕੀਤੇ ਪੂਰੇ ਦੇਸ਼ ਦੇ ਅੰਦਰ, ਅੱਜ ਫਿਰ ਉਹ ਸਜ਼ਾ ਦੇ ਵਿੱਚ ਬੈਠੇ ਆ। ਐ ਐ ਇਨਸਾਫ ਮਿਲ ਜਾਏ ਝੰਡੇ ਡੰਡਿਆਂ ਨਾਲ। ਇਹੀ ਭਗਤ ਸਿੰਘ ਦੀ ਰਾਜਨੀਤੀ ਸੀ, ਇਹੀ ਭਗਤ ਸਿੰਘ ਦੀ ਲਾਈਨ ਸੀ, ਇਹੀ ਭਗਤ ਸਿੰਘ ਨੂੰ ਸੱਚੀ ਸ਼ਰਧਾਂਜਲੀ ਆ। ਔਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਉਦੋਂ ਥੱਲੜੀ ਉਮਰ ਦਾ ਜਿਹੜਾ ਨੌਜਵਾਨ ਕਰਤਾਰ ਸਿੰਘ ਸਰਾਭਾ, ਜਿਹੜਾ ਛੋਟੀ ਉਮਰ ਦਾ ਸਭ ਤੋਂ ਸ਼ਹੀਦ ਆ, ਜਦੋਂ ਅਦਾਲਤ ਦੇ ਵਿੱਚ ਜੱਜ ਨੇ, ਬੜਾ ਖਤਰਨਾਕ ਬੰਦਾ, ਇਹਨੂੰ ਹੁਣੇ ਚੜਾਓ ਫੜੇ ਤੇ। ਜਿਹੜਾ ਹਿੰਦੂ ਮੁਸਲਮਾਨ ਦਾ ਦੇਸ਼ ਅੰਦਰ ਰੌਲਾ ਪਾਇਆ ਜਾ ਰਿਹਾ, ਅਬਦੁਲ ਕਲਾਮ ਸਾਡਾ ਦੇਸ਼ ਦਾ ਰਾਸ਼ਟਰਪਤੀ ਰਿਹਾ, ਮੁਸਲਮਾਨ ਸੀ, ਉਹਨੇ ਦੇਸ਼ ਵਾਸਤੇ ਕੀ ਮਾੜਾ ਕਰਤਾ? ਜਦੋਂ ਭਗਤ ਸਿੰਘ ਨੂੰ ਫਾਂਸੀ ਦੇਣ ਲੱਗੇ, ਤਿੰਨਾਂ ਜੱਜਾਂ ਦੇ ਵਿੱਚ ਇੱਕ ਜੱਜ ਮੁਸਲਮਾਨ ਸੀ, ਤਾਂ ਉਹਨੇ ਕਿਹਾ ਮੈਂ ਇਹਨਾਂ ਨੂੰ ਬੇਗੁਨਾਹਾਂ ਨੂੰ ਮੈਂ ਫਾਂਸੀ ਦੀ ਸਜ਼ਾ ਨਹੀਂ ਦੇ ਸਕਦਾ। ਉਹਨੇ ਉਸ ਜਿਹੜੀ ਬੈਂਚ ਬਣੀ ਸੀ ਤਿੰਨ ਜੱਜਾਂ ਦੀ, ਉਹਦੇ ਵਿੱਚੋਂ ਅਸਤੀਫਾ ਦੇ ਕੇ ਬਾਹਰ ਨਿਕਲ ਗਿਆ ਸੀ। ਐਵੇਂ ਗੁਰੂ ਸਾਹਿਬ ਨੇ ਵੀ ਉਦਾਹਰਨ ਮਲੇਰਕੋਟਲੇ ਵਾਲੇ ਜਿਹੜੇ ਉੱਥੋਂ ਦੇ ਨਵਾਬ ਹੋਇਆ ਆਪਣੇ ਵਾਸਤੇ, ਮੁੱਖ ਮੰਤਰੀ ਸਾਹਿਬ ਪਏ ਨੇ ਉੱਥੇ, ਪ੍ਰੋਗਰਾਮ ਰੱਦ ਹੋ ਗਿਆ ਵੀ ਮੁੱਖ ਮੰਤਰੀ ਨਹੀਂ ਆ ਰਹੇ ਤੇ ਭਗਤ ਸਿੰਘ ਨੂੰ ਯਾਦ ਨਹੀਂ ਕਰਨਾ, ਉਹਨਾਂ ਨੇ ਕੰਮ ਸਮਾਪਤ ਕਰਤਾ। ਪਰ ਸਾਹਿਬ ਜਿੰਦਾਬਾਦ, ਜਿੰਦਾਬਾਦ, ਸਾਮਰਾਜਵਾਦ ਹੋ ਬਰਬਾਦ।
ਇੱਕ ਦੋ ਸ਼ੇਰ ਪੇਸ਼ ਕਰਾਂਗਾ। शाख के बाद ज़मीं से भी जुदा होना है, राख उफ्तादा अभी राख हवा होना है। शाख के बाद ज़मीं से भी जुदा होना है, बर्गे उफ्तादा अभी राख हवा होना है। हम तो बारिश हैं, हमने अगले बरस दर दरो दीवार की चेहरे पे लिखा होना है। सर अगर सर है तो नेज़ों से शिकायत कैसी, दिल अगर दिल है तो दरिया से बड़ा होना है। कुछ तो करना है कि पत्थर ना समझ ले सैलाब, वरना इस रेत की दीवार से क्या होना है। ਸ਼ੁਕਰੀਆ। ਜੈ ਜਨਤਾ, ਜੈ ਸੰਘਰਸ਼, ਜਿੱਤ ਸਾਡਾ ਲੜਦੇ
ਹਾਂ ਦੋਸਤੋ, ਔਕੜਾਂ ਤੇ ਮੁਸ਼ਕਲਾਂ ਤੋਂ ਨਾ ਡਰੋ। ਜੇ ਘਰਾਂ ਤੋਂ ਤੁਰ ਪਏ ਹਾਂ ਦੋਸਤੋ, ਔਕੜਾਂ ਤੇ ਮੁਸ਼ਕਲਾਂ ਤੋਂ ਨਾ ਡਰੋ। ਜੇ ਰੁਕੋ ਤਾਂ ਨਕਸ਼ ਬਣ ਕੇ ਰੁਕੋ, ਜੇ ਤੁਰੋ ਤਾਂ ਰੋਸ਼ਨੀ ਬਣ ਕੇ ਤੁਰੋ। ਦੋਸਤੋ, ਲੜਦੇ ਰਹੋ ਤੇ ਲੋਕਾਂ ਲਈ ਇੱਕ ਰੋਸ਼ਨੀ ਬਣ ਕੇ ਤੁਰ- ਤੁਰਦੇ ਰਹੋ। ਜਿਵੇਂ ਬਾਈ ਸਿਮਰ ਜੀ ਤੇ ਬਾਈ ਜਤਿੰਦਰ ਜੀ ਹੈ, ਇਹਨਾਂ ਵਾਂਗੂ ਲੋਕਾਂ ਦੇ ਇੱਕ ਚਾਨਣ ਮਨਾਰੇ ਬਣ ਕੇ ਚੱਲਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।
ਜਤਿੰਦਰ ਕੁਮਾਰ, ਸੂਬਾ ਮੀਤ ਪ੍ਰਧਾਨ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ।
ਅੱਜ ਪੂਰੇ ਪੰਜਾਬ ਦੇ ਸਟੇਟ ਕਮੇਟੀ ਦੇ ਫੈਸਲੇ ਅਨੁਸਾਰ ਪੰਦਰਾਂ ਤੋਂ ਲੈ ਕੇ ਅਠਾਈ ਤੱਕ ਪੂਰੇ ਪੰਜਾਬ ਦੇ ਅੰਦਰ ਕਿਸੇ ਥਾਂ ਤੇ ਨਾਟਕ ਮੇਲੇ, ਕਿੱਥੇ ਮੀਟਿੰਗਾਂ, ਕਿੱਥੇ ਰੈਲੀਆਂ ਮੁਜ਼ਾਹਰੇ ਔਰ ਕਿੱਥੇ ਮਾਰਚ ਕਰਕੇ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਦਾ ਜਿਹੜਾ ਜਨਮ ਦਿਨ ਹੈ ਉਹ ਮਨਾਇਆ ਗਿਆ। ਉਹਦੇ ਵਿਚਾਰਾਂ ਦੇ ਉੱਤੇ ਪਹਿਰੇਦਾਰੀ ਕਰਦੇ ਹੋਏ ਅੱਜ ਨੌਜਵਾਨ ਸਭਾ ਵੱਲੋਂ ਅੱਜ ਫਰੀਦਕੋਟ ਜ਼ਿਲ੍ਹੇ ਦੇ ਸਮੂਹ ਜਿਹੜੇ ਨੌਜਵਾਨ ਸਾਥੀ ਆ, ਬੈਨਰ ਤੇ ਝੰਡੇ ਹੱਥਾਂ 'ਚ ਲੈ ਕੇ, ਮਸ਼ਾਲਾਂ ਲੈ ਕੇ ਅਸੀਂ ਸ਼ਹਿਰ ਅੰਦਰ ਮਾਰਚ ਕੀਤਾ ਔਰ ਲੋਕਾਂ ਨੂੰ ਸੁਨੇਹਾ ਦਿੱਤਾ ਵੀ ਆਉਣ ਵਾਲੇ ਦਿਨ ਜਿਹੜੇ ਆ ਬਹੁਤ ਖਤਰਨਾਕ ਨੇ ਦੇਸ਼ ਵਾਸਤੇ। ਜਿਹੜਾ ਦੇਸ਼ ਦਾ ਮੁੱਦਾ ਜਿਹਦੇ ਵਿੱਚ ਦੇਸ਼ ਵਿੱਚ ਪੰਤਾਲੀ ਪਰਸੈਂਟ ਨੌਜਵਾਨ ਆ ਜਿਹੜਾ ਬੇਰੁਜ਼ਗਾਰੀ ਦੀ ਅੱਗ ਵਿੱਚ ਧੱਕਿਆ ਜਾ ਰਿਹਾ ਜਾਂ ਅਰਧ ਬੇਰੁਜ਼ਗਾਰ ਆ, ਦਸ ਦਸ ਹਜ਼ਾਰਾਂ ਤੇ ਤਨਖਾਹ ਲੈਂਦਾ ਔਰ ਟੈਕਸਾਂ ਦੇ ਬੋਝ ਜਿੱਥੇ ਕੇਂਦਰ ਦੀ ਗਵਰਨਮੈਂਟ ਸਾਡੇ ਸਿਰਾਂ ਤੇ ਮੜ ਰਹੀ ਹੈ, ਉੱਥੇ ਪੰਜਾਬ ਦੀ ਗਵਰਨਮੈਂਟ ਨੇ ਵੀ ਹੁਣੇ ਹੁਣੇ ਵੈਟ ਦੇ ਵਿੱਚ ਵਾਧਾ ਕੀਤਾ, ਪੈਟਰੋਲ ਡੀਜ਼ਲ ਵਧਿਆ ਔਰ ਨਾਲ ਦੀ ਨਾਲ ਹੀ ਦਸ ਦਸ ਪੰਦਰਾਂ ਵੀਹ ਵੀਹ ਪੱਚੀ ਪੱਚੀ ਰੁਪਏ ਬੱਸਾਂ ਦੇ ਕਿਰਾਏ ਵੀ ਵਧੇ ਆ। ਲੋਕਾਂ ਦੇ ਉੱਤੇ ਹੋਰ ਬੋਝ ਪਾਤਾ। ਦਸ ਹਜ਼ਾਰ ਤਨਖਾਹ ਲੈਣ ਵਾਲਾ ਬੰਦਾ ਜਾਂ ਜਿਹੜਾ ਬੇਰੁਜ਼ਗਾਰ ਨੌਜਵਾਨ ਹੈ, ਜਿਹੜਾ ਛੋਟੀ ਖੇਤੀ ਕਰਦਾ ਜਾਂ ਮਜ਼ਦੂਰੀ ਹੈ, ਜਿਹਦਾ ਬਾਪ ਮੁਲਾਜ਼ਮ ਹੈ, ਉਹ ਕਿੱਦਾਂ ਸਾਰਾ ਭਾਰ ਝੱਲੂਗਾ? ਇਸ ਕਰਕੇ ਦੁਨੀਆ ਦੇ ਅੰਦਰ, ਦੇਸ਼ ਦੇ ਅੰਦਰ ਸਿੱਖਿਆ ਦੇ ਵਿੱਚ ਵੀ ਇੰਨਾ ਕੰਪੀਟੀਸ਼ਨ ਖੜਾ ਕਰਤਾ ਵੀ ਸਿੱਖਿਆ ਮਿਆਰੀ ਨਹੀਂ ਰਹੀ। ਹੁਣ ਸਿੱਖਿਆ ਦੇ ਅੰਦਰ ਕੰਪੀਟੀਸ਼ਨ ਖੜਾ ਕਰਕੇ ਸਿੱਖਿਆ ਅੰਦਰੋਂ ਪੈਸਾ ਕੱਢਿਆ ਜਾ ਰਿਹਾ, ਉਹਨੂੰ ਵਪਾਰ ਦਾ ਮੁੱਦਾ ਬਣਾਤਾ, ਵਪਾਰਕ ਕੇਂਦਰ ਬਣਾਤੇ ਸਿੱਖਿਆ ਦੇ। ਸਾਡੇ ਦੇ ਸਾਡੇ ਫਰੀਦਕੋਟ ਦਾ ਬਰਜਿੰਦਰਾ ਕਾਲਜ, ਜੇ ਕਿੱਥੇ ਕਿਸੇ ਚੀਜ਼ ਨੂੰ ਵੀ ਕੋਈ ਗੱਲਬਾਤ ਕਰਨੀ ਹੋਵੇ, ਰੰਗ ਕਰਨਾ ਹੋਵੇ ਜਾਂ ਕੁਝ ਹੋਰ ਕਰਨਾ ਹੋਵੇ, ਤਾਂ ਤੜਾਤੜ ਪੈਸੇ ਸਰਕਾਰਾਂ ਗ੍ਰਾਂਟਾਂ ਦੇ ਦਿੰਦੀਆਂ। ਜੇ ਧਰਮਸ਼ਾਲਾ ਬਣਾਉਣੀ ਹੈ ਤਾਂ ਸਰਕਾਰ ਗ੍ਰਾਂਟ ਦੇ ਦੂਗੀ, ਬੜੀ ਵਧੀਆ ਧਰਮਸ਼ਾਲਾ ਬਣਾਈ ਆ, ਇੱਥੇ ਵਿਆਹ ਕਰੋ ਲੋਕਾਂ ਦੇ। ਪਰ ਜਿਹੜਾ ਸਾਡਾ ਮੰਦਿਰ ਅਸਲੀ, ਸਾਡਾ ਕਾਲਜ, ਸਾਡੇ ਸਕੂਲ, ਸਾਡੇ ਸਿਹਤ ਕੇਂਦਰ ਨੇ, ਉਸ ਕਾਲਜ ਦੀ ਹਾਲਤ ਅੱਜ ਇੰਨੀ ਮਾੜੀ ਹੈ, ਉਹਦੇ ਤੇ ਰੰਗ ਤੱਕ ਨਹੀਂ ਕੀਤਾ ਕਿ ਉਹਦੀ ਬਿਲਡਿੰਗ ਡਿੱਗਣ ਵਾਲੀ ਹੋਈ ਪਈ ਆ। ਉਹਦੇ ਅੰਦਰ ਪ੍ਰੋਫੈਸਰਾਂ ਦੀ ਭਰਤੀ ਹੈ ਜਿਹੜੀ ਕੱਚੀ ਕੀਤੀ ਜਾ ਰਹੀ ਆ। ਪ੍ਰੋਫੈਸਰ ਤਨਖਾਹ ਤੋਂ ਵਾਂਝੇ ਨੇ ਤੇ ਸਟੂਡੈਂਟ ਉੱਥੇ ਜਾ ਨਹੀਂ ਰਿਹਾ। ਬੇਰੁਜ਼ਗਾਰੀ ਦੀ ਹੱਦ ਇੰਨੀ ਵੱਧ ਗਈ ਵੀ ਪੰਤਾਲੀ ਪਰਸੈਂਟ ਦੇਸ਼ ਅੰਦਰ ਨੌਜਵਾਨ ਹੋਵੇ ਔਰ ਪੈਂਤੀ ਪਰਸੈਂਟ ਸੜਕਾਂ ਤੇ ਧੱਕੇ ਖਾ ਰਿਹਾ ਨੌਜਵਾਨ। ਔਰ ਨਸ਼ਾ, ਨਸ਼ੇ ਵੰਡਣ ਵਾਲੀਆਂ ਸਰਕਾਰਾਂ ਔਰ ਜਿਹੜੀਆਂ ਇਹ ਗੈਂਗਸਟਰਵਾਦ ਨੂੰ ਪੈਦਾ ਕਰ ਰਹੀਆਂ ਸਰਕਾਰਾਂ ਜਿਹੜੀਆਂ, ਉਹ ਅਸੀਂ ਕਹਿਣਾ ਚਾਹੁੰਦੇ ਉਹਨਾਂ ਨੌਜਵਾਨਾਂ ਨੂੰ ਵੀ ਇਹਨਾਂ ਦੀ ਚਾਲ ਵਿੱਚ ਨਾ ਆ ਕੇ ਲੋਕਾਂ ਦੇ ਅੰਦਰ ਜੇ ਅਸੀਂ ਦਲੇਰ ਆ ਤੇ ਲੋਕਾਂ ਦੀਆਂ ਮੰਗਾਂ ਦੀ ਖਾਤਰ ਲੜੀਏ ਔਰ ਵਾਪਸ ਆਈਏ, ਆਪਾਂ ਇਸ ਪਾਸੇ ਨੂੰ ਵਧੀਏ। ਜਿਵੇਂ ਭਗਤ ਸਿੰਘ ਇੱਕ ਬਹੁਤ ਤਕੜੇ ਘਰ ਦਾ ਜ਼ਿਮੀਂਦਾਰਾਂ ਦਾ ਮੁੰਡਾ ਸੀ, ਤਕੜਾ ਸੀ, ਪਰ ਵਿਚਾਰ ਜਦੋਂ ਭਗਤ ਸਿੰਘ ਦੇ ਅੰਦਰ ਆਇਆ ਦੇਸ਼ ਪ੍ਰਤੀ, ਤਾਂ ਉਹਨੇ ਆਪਦੀਆਂ ਜ਼ਮੀਨਾਂ ਜਾਇਦਾਦਾਂ ਦੇ ਪਰਿਵਾਰ ਨੂੰ ਠੋਕਰ ਮਾਰ ਕੇ ਤੇਈ ਸਾਲ ਦੀ ਉਮਰ ਵਿੱਚ ਫਾਂਸੀ ਦਾ ਜਿਹੜਾ ਰੱਸਾ ਚੁੰਮ ਲਿਆ ਉਹਨੇ ਔਰ ਪੂਰੇ ਦੇਸ਼ ਦੇ ਲੋਕਾਂ ਦੀ ਖਾਤਰ ਲੜਿਆ। ਐਵੇਂ ਅਸੀਂ ਨੌਜਵਾਨਾਂ ਨੂੰ ਸੁਨੇਹਾ ਦੇਣ ਵਾਸਤੇ ਅੱਜ ਵੀ ਜੇ ਬੇਰੁਜ਼ਗਾਰੀ ਨੂੰ ਖਤਮ ਕਰਨਾ, ਨਸ਼ੇ ਨੂੰ ਖਤਮ ਕਰਨਾ, ਤਾਂ ਰੁਜ਼ਗਾਰ ਦੇ ਨਵੇਂ ਪ੍ਰਾਪਤੀ ਕਰਨੀ ਆ, ਇੰਡਸਟਰੀ ਪੰਜਾਬ ਦੇ ਅੰਦਰ ਲੈ ਕੇ ਆਉਣੀ ਆ। ਪਾਣੀਆਂ ਦਾ ਮੁੱਦਾ ਬੜਾ ਵੱਡਾ, ਫਸਲਾਂ ਦਾ ਮੁੱਦਾ ਬੜਾ ਵੱਡਾ। ਔਰ ਅੱਜ ਸ਼ੈਲਰ ਵਾਲਿਆਂ ਨੂੰ ਕਹਿਤਾ ਵੀ ਤੁਹਾਨੂੰ ਡੈਥ ਵਾਰੰਟ ਦੇਤਾ, ਉਹਨਾਂ ਨੂੰ ਕਹਿਤਾ ਵੀ ਜੇ ਤੁਸੀਂ ਆਪਦਾ ਜਿਹੜਾ ਸਮਾਨ ਚੱਕੋਗੇ, ਸਾਡੇ ਗੋਡਾਊਨ ਤਾਂ ਫੁੱਲ ਹੋਏ ਪਏ ਆ, ਝੋਨਾ ਚੱਕ ਲਓ, ਝੋਨਾ ਲਾਓ ਉਹਦੇ ਵਿੱਚ, ਜੇ ਤੁਸੀਂ ਮਨਾ ਕਰੋਗੇ ਤਾਂ ਫਿਰ ਤੁਹਾਡੇ ਤੇ ਕਾਰਵਾਈ ਕੀਤੀ ਜਾਊਗੀ। ਉਹਨਾਂ ਨੂੰ ਧੱਕੇ ਨਾਲ ਉਹਨਾਂ ਦੇ ਸ਼ੈਲਰਾਂ ਵਿੱਚ ਜਿਹੜਾ ਉਹ ਝੋਨਾ ਉਹ ਉੱਥੇ ਫਿੱਟ ਕਰਨਾ ਉਹਨਾਂ ਨੇ। ਜੇ ਉਹਨਾਂ ਦਾ ਗਿੱਲਾ ਰਹਿ ਗਿਆ ਤਾਂ ਘਾਟਾ ਵਾਧਾ ਸਾਰਾ ਸ਼ੈਲਰ ਵਾਲਿਆਂ ਦਾ। ਜਿੱਥੇ ਇੰਡਸਟਰੀਆਂ ਪਹਿਲਾਂ ਤਬਾਹ ਕਰਤੀਆਂ, ਹੁਣ ਸ਼ੈਲਰਾਂ ਦੀ ਇੰਡਸਟਰੀ ਨੂੰ ਵੀ ਤਬਾਹ ਕਰਨ ਵਾਲੇ ਪਾਸੇ ਨਵੇਂ ਨਵੇਂ ਬਿੱਲ ਸਰਕਾਰਾਂ ਲੈ ਕੇ ਆ ਰਹੀਆਂ। ਇਸ ਕਰਕੇ ਭਗਤ ਸਿੰਘ ਦੀ ਵਿਚਾਰਧਾਰਾ, ਭਗਤ ਸਿੰਘ ਦੀ ਜੋ ਰਾਜਨੀਤੀ ਆ, ਉਹ ਭਗਤ ਸਿੰਘ ਦੀ ਰਾਜਨੀਤੀ ਸਮਾਜਵਾਦ ਨੂੰ ਲਿਆਉਣ ਦੀ ਆ। ਭਗਤ ਸਿੰਘ ਦੀ ਰਾਜਨੀਤੀ ਦੇ ਅੰਦਰ ਉਹਨੇ ਕਿਹਾ ਵੀ ਕੋਈ ਵੀ ਘਰ ਭੁੱਖਾ ਨਹੀਂ ਸੌਂਗਾ, ਕੋਈ ਬੇਰੁਜ਼ਗਾਰ ਨਹੀਂ ਹੋਊਗਾ, ਕੋਈ ਅਨਪੜ੍ਹ ਨਹੀਂ ਹੋਊਗਾ। ਸ਼੍ਰੀਲੰਕਾ ਦੇ ਵਿੱਚ ਇੱਕ ਨਵਾਂ ਮੋੜ ਆਇਆ ਹੁਣ, ਉਸੇ ਭਗਤ ਸਿੰਘ ਦੇ ਵਿਚਾਰਾਂ ਦਾ ਰਾਸ਼ਟਰਪਤੀ ਬਣਿਆ ਔਰ ਪੂਰੇ ਦੇਸ਼, ਪੂਰੀ ਦੁਨੀਆ 'ਚ ਖਲਬਲੀ ਮੱਚੀ ਹੋਈ ਆ ਵੀ ਐਦਾਂ ਕਿਵੇਂ ਹੋ ਗਿਆ। ਇੱਕ ਆਰਟੀਕਲ ਜਗਬਾਣੀ 'ਚ ਬੜਾ ਵੱਡਾ ਲੱਗਿਆ ਹੋਇਆ, ਮਤਲਬ ਕਿੱਦਾਂ ਇਸ ਵਿਚਾਰਾਂ ਤੋਂ ਡਰਦੇ ਨੇ, ਇਹਨਾਂ ਵਿਚਾਰ ਵੀ ਆ ਨਾ ਜਾਣ, ਭਗਤ ਸਿੰਘ, ਕਰਤਾਰ ਸਰਾਭੇ ਹੁਣ ਕਿਤੇ ਦੁਬਾਰਾ ਬਾਬੇ ਨਾਨਕ ਵਰਗੇ ਨਾ ਜੰਮ ਪੈਣ। ਇਸ ਕਰਕੇ ਇਹਨਾਂ ਉੱਤੇ ਐਸਮਾ ਲਾਇਆ ਜਾਂਦਾ, ਕਿਤੇ ਨਾ ਕਿਤੇ ਹੋਰ ਵੱਡੀਆਂ ਵੱਡੀਆਂ ਜਿਹੜੀਆਂ ਮਤਲਬ ਮੈਜਿਸਟਰ ਪਾਵਰਾਂ ਦੇ ਕੇ ਉਹਨਾਂ ਨੂੰ ਕੈਦ ਕਰ ਲਿਆ ਜਾਂਦਾ। ਬੋਲਣ ਦੇ ਉੱਤੇ ਮਨਾਹੀ ਹੁੰਦੀ ਹੈ, ਸਪੀਕਰ ਦੀ ਮਨਜ਼ੂਰੀ ਲੈ ਲਓ, ਆਹ ਕਰ ਲਓ, ਉਹ ਕਰ ਲਓ, ਕੱਖ ਨਹੀਂ ਕਰਨ ਦਿੰਦੇ ਜਦੋਂ ਲੜਨ ਵਾਲਿਆਂ ਨੂੰ। ਤਾਂ ਲੜਨ ਵਾਲੇ ਲੋਕਾਂ ਦੇ ਜਿਹੜੇ ਹਜੂਮ ਹੈ ਉਹ ਵੱਧ ਜਾਂਦੇ ਆ ਔਰ ਲੋਕਾਂ ਦੀ ਲੜਾਈ ਜਿਹੜੀ ਲੜਨ ਵਾਲੇ ਆ ਉਹ ਫਿਰ ਜਿੱਤ ਕੇ ਵੀ ਨਿਕਲਾਂਗੇ। ਆਉਣ ਵਾਲੇ ਦਿਨਾਂ ਅੰਦਰ ਸਟੇਟ ਕਮੇਟੀ ਵੱਲੋਂ ਜਿਹੜੇ ਹੋਰ ਵੀ ਪ੍ਰੋਗਰਾਮ ਨੇ ਵੱਡੀ ਪੱਧਰ ਤੇ ਉਲੀਕੇ ਗਏ, ਉਹਨਾਂ ਵਿੱਚ ਵੱਧ ਚੜ੍ਹ ਕੇ ਜਿਹੜੀ ਨੌਜਵਾਨ ਸਭਾ ਵੱਲੋਂ ਹਿੱਸੇਦਾਰੀ ਪਾ ਕੇ ਅਸੀਂ ਦੇਸ਼ ਅੰਦਰ ਦੇਸ਼ ਦੀ ਰਾਜਨੀਤੀ ਨੂੰ ਬਦਲਣਾ ਚਾਹੁੰਦੇ ਹਾਂ ਵੀ ਦੇਸ਼ ਅੰਦਰ ਸਮਾਜਵਾਦ ਵਾਲਾ ਭਗਤ ਸਿੰਘ ਦੇ ਵਿਚਾਰਾਂ ਦਾ ਮੁਲਕ ਬਣੇ ਔਰ ਲੋਕ ਸੌਖੇ ਹੋ ਜਾਣ। ਧੰਨਵਾਦ।
ਮੈਂ ਸਿਮਰਜੀਤ ਸਿੰਘ ਬਰਾੜ, ਜ਼ਿਲ੍ਹਾ ਪ੍ਰਧਾਨ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ। ਅੱਜ ਅਸੀਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਤੇ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ, ਉਹਨਾਂ ਦੀ ਵਿਚਾਰਧਾਰਾ ਨੂੰ ਸਮਰਪਿਤ ਜਿਹੜਾ ਹੈ ਮਸ਼ਾਲ ਮਾਰਚ ਫਰੀਦਕੋਟ ਸ਼ਹਿਰ ਦੇ ਅੰਦਰ ਅਸੀਂ ਕਰਕੇ ਆਏ ਹਾਂ, ਸਭ ਨੌਜਵਾਨ ਸਾਥੀਆਂ ਨੂੰ ਨਾਲ ਲੈ ਕੇ। ਇਹ ਹੋਕਾ ਦਿੱਤਾ ਹੈ ਕਿ ਜੋ ਭਗਤ ਸਿੰਘ ਦੀ ਵਿਚਾਰਧਾਰਾ ਸੀ, ਜਿਹੜੀ ਸੁਪਨਾ ਲੈ ਕੇ ਭਗਤ ਸਿੰਘ ਜਿਹੜਾ ਦੇਸ਼ ਦਾ ਜਿੱਦਾਂ ਦਾ ਬੇਗਮਪੁਰਾ ਉਸਾਰਨ ਵਾਸਤੇ ਭਗਤ ਸਿੰਘ ਤੁਰਿਆ ਸੀ ਉਹਦੀ ਸੋਚ ਨੂੰ ਲੈ ਕੇ, ਉਸ ਸੋਚ ਨੂੰ ਦੁਬਾਰਾ ਉਜਾਗਰ ਕਰਨ ਵਾਸਤੇ, ਲੋਕਾਂ ਦੇ ਵਿੱਚ ਸੋਚ ਲੈ ਕੇ ਜਾਣ ਵਾਸਤੇ ਸਾਡਾ ਮਕਸਦ ਅੱਜ ਜਿਹੜਾ ਹੈਗਾ ਮਸ਼ਾਲ ਮਾਰਚ ਕਰਨ ਦਾ, ਕਿ ਭਗਤ ਸਿੰਘ ਨੇ ਕਿਹਾ ਸੀ ਸਿਹਤ, ਸਿੱਖਿਆ ਤੇ ਰੋਜ਼ਗਾਰ ਸਾਡੀ ਨੌਜਵਾਨ ਸਭਾ ਦਾ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਨਾਅਰਾ ਵੀ ਹੈ, ਸਿਹਤ, ਸਿੱਖਿਆ ਤੇ ਰੋਜ਼ਗਾਰ ਸਭ ਦਾ ਹੋਵੇ ਇਹ ਅਧਿਕਾਰ। ਇਸ ਨਾਅਰੇ ਨੂੰ ਬੁਲੰਦ ਕਰਨ ਵਾਸਤੇ, ਕਿਉਂਕਿ ਜੋ ਭਗਤ ਸਿੰਘ ਨੇ ਸੁਪਨਾ ਲਿਆ ਸੀ ਜਿਹੜੀ ਆਜ਼ਾਦੀ ਦਾ, ਉਹ ਆਜ਼ਾਦੀ ਜਿਹੜੀ ਹੈਗੀ ਹੈ ਉਹ ਆਜ਼ਾਦੀ ਨਹੀਂ ਆਈ, ਕਿਉਂਕਿ ਉਹਨੇ ਕਿਹਾ ਸੀ ਗੋਰੇ ਅੰਗਰੇਜ਼ ਚਲੇ ਜਾਣਗੇ ਤੇ ਕਾਲੇ ਅੰਗਰੇਜ਼ ਆ ਜਾਣਗੇ। ਪਰ ਜਿਹੜੇ ਵਿਚਾਰ ਹੈ ਉਹਨਾਂ ਨੇ ਕਿਹਾ ਸੀ ਭਗਤ ਸਿੰਘ ਨੇ ਕਿ ਵੀ ਅੰਗਰੇਜ਼ਾਂ ਨੂੰ ਭਜਾਉਣਾ ਸਾਡੀ ਪਹਿਲੀ ਲੜਾਈ ਹੋ ਸਕਦੀ ਆ, ਪਹਿਲੀ ਲੜਾਈ ਸਾਡੀ ਹੈ, ਪਰ ਸਾਡੀ ਜਿਹੜੀ ਅਗਲੀ ਲੜਾਈ ਹੈਗੀ ਹੈ ਉਹ ਸਿਸਟਮ ਨੂੰ ਬਦਲਣਾ, ਜਿੱਥੇ ਕੋਈ ਵੀ ਬੇਰੋਜ਼ਗਾਰ ਨਾ ਹੋਵੇ, ਸਭ ਨੂੰ ਸਿਹਤ ਸਹੂਲਤਾਂ ਬਰਾਬਰ ਹੋਣ, ਸਭ ਨੂੰ ਰੋਜ਼ਗਾਰ ਬਰਾਬਰ ਮਿਲੇ, ਸਭ ਨੂੰ ਸਿੱਖਿਆ ਬਰਾਬਰ ਮਿਲੇ।
ਉਸ ਵਿਚਾਰਧਾਰਾ ਨੂੰ ਲੈ ਕੇ ਅੱਜ ਹਾਲਾਤ ਕੀ ਹੋ ਰਹੇ ਨੇ? ਅੱਜ ਜਿਹੜੀਆਂ ਸਰਕਾਰਾਂ ਮੌਕੇ ਦੀਆਂ, ਉਹ ਭਗਤ ਸਿੰਘ ਦਾ ਨਾਮ ਲੈ ਕੇ ਉਹਦੀ ਜਗ੍ਹਾ ਤੇ ਜਾ ਕੇ ਸਹੁੰ ਜ਼ਰੂਰ ਚੁੱਕਦੀਆਂ, ਪਰ ਉਹ ਜਿਹੜਾ ਪੱਖ ਹੈ ਉਹ ਸਿੱਧੇ ਤੌਰ ਤੇ ਕਾਰਪੋਰੇਟਾਂ ਦੇ ਹੀ ਪੂਖਦੇ ਨੇ, ਪੂੰਜੀਵਾਦ ਦੇ ਪੱਖ ਪੂਰਦੇ ਨੇ। ਲੋਕ ਪੱਖੀ ਜਿਹੜੀ ਹੈਗੀ ਹੈ ਕੋਈ ਵੀ ਪਾਲਿਸੀ ਨਹੀਂ ਬਣਾਈ ਜਾ ਰਹੀ, ਨਾ ਕੋਈ ਸਮਾਜਵਾਦ ਦੀ ਗੱਲ ਕੀਤੀ ਜਾ ਰਹੀ ਹੈ। ਪੱਗ ਬੰਨ੍ਹ ਕੇ ਭਗਤ ਸਿੰਘ ਦੀ ਕੇਸਰੀ ਪੱਗ ਸਾਮਰਾਜ ਦੇ ਹੱਕ ਦੇ ਵਿੱਚ ਭੁਗਤਿਆ ਜਾ ਰਿਹਾ ਹੈਗਾ। ਸੋ ਜਿਹੜੀਆਂ ਸਰਕਾਰਾਂ ਨੇ ਉਹੀ ਨੇ, ਚਿਹਰੇ ਬਦਲ ਜਾਂਦੇ ਆ, ਪੱਗਾਂ ਦੇ ਰੰਗ ਬਦਲ ਜਾਂਦੇ ਆ, ਪਰ ਸਰਕਾਰਾਂ ਦੀ ਜਿਹੜੀ ਹੈਗੀ ਆ ਪਾਲਿਸੀਆਂ ਉਹ ਨਹੀਂ ਬਦਲਦੀਆਂ। ਲੋਕਾਂ ਦੀ ਦਸ਼ਾ ਜਿਹੜੀ ਹੈਗੀ ਹੈ ਉਹ ਜਿਉਂ ਦੀ ਤਿਉਂ ਹੈ, ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਨੌਜਵਾਨ ਵੱਧ ਤੋਂ ਵੱਧ ਬੇਰੁਜ਼ਗਾਰ ਹੁੰਦਾ ਜਾ ਰਿਹਾ ਹੈ। ਰੁਜ਼ਗਾਰ ਦਾ ਕੋਈ ਪ੍ਰਬੰਧ ਨਹੀਂ, ਨਾ ਹੀ ਕੋਈ ਰੋਡ ਮੈਪ ਹੈ ਇਹਨਾਂ ਕੋਲ। ਭੰਡਾਂ ਦੀ ਸਰਕਾਰ ਬਣੀ ਹੋਈ ਹੈ, ਪਰ ਜਿਹੜਾ ਨੌਜਵਾਨ ਹੈ ਬੇਰੁਜ਼ਗਾਰ ਨਿਰਾਸ਼ਾ ਦੇ ਵਿੱਚ ਜਾ ਕੇ ਕੋਈ ਗੈਂਗਸਟਰ ਬਣ ਰਿਹਾ, ਕੋਈ ਘਟਨਾਵਾਂ ਕਰ ਰਿਹਾ, ਕੋਈ ਨਸ਼ੇ ਕਰ ਰਿਹਾ, ਕੋਈ ਵਾਰਦਾਤਾਂ ਕਰ ਰਿਹਾ, ਚੋਰੀਆਂ ਲੁੱਟਾਂ ਕਰ ਰਿਹਾ ਹੈਗਾ। ਉਹ ਇਸ ਚੀਜ਼ ਨੂੰ ਮੋੜਾ ਦੇਣ ਵਾਸਤੇ ਅਸੀਂ ਇਹ ਹੋਕਾ ਲੈ ਕੇ ਤੁਰਿਆ ਨੌਜਵਾਨ ਸਾਥੀਆਂ ਨਾਲ ਲੈ ਕੇ ਕਿ ਆਓ ਆਪਾਂ ਰਲ ਕੇ ਲੜ ਕੇ ਇਹ ਸਿਸਟਮ ਦੇ ਖਿਲਾਫ, ਕਿਉਂਕਿ ਇਹ ਨਾਰਾ ਲਾ ਕੇ ਵੀ ਸਰਕਾਰ ਜਿਹੜੀ ਬੇਰੁਜ਼ਗਾਰਾਂ ਨੂੰ ਰੋਜ਼ਗਾਰ ਦੇਵੇ, ਨਸ਼ਾਖੋਰੀ ਬੰਦ ਕਰੇ, ਰੋਜ਼ਗਾਰ ਦਾ ਪ੍ਰਬੰਧ ਕਰੇ, ਸਮਾਜਵਾਦ ਦੀ ਜਿਹੜੀ ਵਿਚਾਰਧਾਰਾ ਹੈਗੀ ਉਹਨੂੰ ਪ੍ਰਫੁੱਲਤ ਕਰਨ ਵਾਸਤੇ ਸਾਡਾ ਜਿਹੜਾ ਮਕਸਦ ਅੱਜ ਮਸ਼ਾਲ ਮਾਰਚ ਕਰਨ ਦਾ, ਇਸੇ ਚੀਜ਼ ਨੂੰ ਲੈ ਕੇ ਅਸੀਂ ਅੱਜ ਮਸ਼ਾਲ ਮਾਰਚ ਕੀਤਾ। ਧੰਨਵਾਦ।
ਸ਼ਹੀਦ ਭਗਤ ਸਿੰਘ ਅਮਰ ਰਹੇ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਹੀਦੋ ਤੁਹਾਡੇ ਕਾਜ ਅਧੂਰੇ। ਸ਼ਹੀਦ ਭਗਤ ਸਿੰਘ ਅਮਰ ਰਹੇ। ਸ਼ਹੀਦ ਭਗਤ ਸਿੰਘ ਅਮਰ ਰਹੇ। ਇਨਕਲਾਬ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ।